ਖੋ ਪਿਛਲੇ ਦਿਨੀ ਜਿਹੜਾ ਮੈਂ ਸਕੂਚ ਗਿਆ ਸੀ ਜੇ ਕਿਸੇ ਅਧਿਆਪਕ ਨੂੰ ਕੋਈ ਲੱਗਿਆ ਕਿ ਕੋਈ ਗਲਤ ਗੱਲ ਕਹੀ ਤਾਂ ਮੈਂ ਉਹਦੇ ਵਾਸਤੇ ਸਭ ਤੋਂ ਮਾਫੀ ਮੰਗਦਾ ਕਿਉਂਕਿ ਟੀਚਰ ਨੇ ਜਿਹੜੇ ਸਾਡੇ ਗੁਰੂ ਨੇ ਉਹਨਾਂ ਨੇ ਸਾਨੂੰ ਸੇਧ ਦੇਣੀ ਆ ਉਹਨਾਂ ਦੇ ਮੁਤਾਬਕ ਹੀ ਅਸੀਂ ਸਾਰਾ ਕੁਝ ਸਿੱਖਣਾ ਮੈਂ ਕੋਈ ਬਿਨਾ ਉਸ ਤੋਂ ਜਿਹੜੀ ਮਾਫੀ ਮੰਗਦਾ ਕਿਉਂਕਿ ਉਹ ਸਾਡੇ ਬਹੁਤ ਸਤਿਕਾਰਯੋਗ ਨੇ ਸੋ ਸਾਰੇ ਪੰਜਾਬ ਦੇ ਜਿੰਨੇ ਵੀ ਅਧਿਆਪਕ ਨੇ ਸਭ ਤੋਂ ਹੀ ਮੈਂ ਮਾਫੀ ਮੰਗਦਾ ਕੋਈ ਅਜਿਹੀ ਗੱਲਬਾਤ ਨਹੀਂ ਹੋਣੀ ਸਾਡੇ ਮਨ 'ਚ ਕੋਈ ਨਹੀਂ ਦੇਖੋ ਪਿਛਲੇ ਦਿਨੀ ਜਿਹੜਾ ਮੈਂ ਸਕੂਚ ਗਿਆ ਸੀ ਜੇ ਕਿਸੇ ਅਧਿਆਪਕ ਨੂੰ ਕੋਈ ਲੱਗਿਆ ਕਿ ਕੋਈ ਗਲਤ ਗੱਲ ਕਹੀ ਤਾਂ ਮੈਂ ਉਹਦੇ ਵਾਸਤੇ ਸਭ ਤੋਂ ਮਾਫੀ ਮੰਗਦਾ ਕਿਉਂਕਿ ਟੀਚਰ ਨੇ ਜਿਹੜੇ ਸਾਡੇ ਗੁਰੂ ਨੇ ਉਹਨਾਂ ਨੇ ਸਾਨੂੰ ਸੇਧ ਦੇਣੀ ਆ ਉਹਨਾਂ ਦੇ ਮੁਤਾਬਕ ਹੀ ਅਸੀਂ ਸਾਰਾ ਕੁਝ ਸਿੱਖਣਾ ਮੈਂ ਕੋਈ ਬਿਨਾ ਉਸ ਤੋਂ ਜਿਹੜੀ ਮਾਫੀ ਮੰਗਦਾ ਕਿਉਂਕਿ ਉਹ ਸਾਡੇ ਬਹੁਤ ਸਤਿਕਾਰਯੋਗ ਨੇ ਸੋ ਸਾਰੇ ਪੰਜਾਬ ਦੇ ਜਿੰਨੇ ਵੀ ਅਧਿਆਪਕ ਨੇ ਸਭ ਤੋਂ ਹੀ ਮੈਂ ਮਾਫੀ ਮੰਗਦਾ ਕੋਈ ਅਜਿਹੀ ਗੱਲਬਾਤ ਨਹੀਂ ਜਿਹੜਾ ਮੈਂ ਸਕੂਚ ਗਿਆ ਸੀ ਜੇ ਕਿਸੇ ਅਧਿਆਪਕ ਨੂੰ ਕੋਈ ਲੱਗਿਆ ਕਿ ਕੋਈ ਗਲਤ ਗੱਲ ਕਹੀ ਤਾਂ ਮੈਂ ਉਹਦੇ ਵਾਸਤੇ ਸਭ ਤੋਂ ਮਾਫੀ ਮੰਗਦਾ ਕਿਉਂਕਿ ਟੀਚਰ ਨੇ ਜਿਹੜੇ ਸਾਡੇ ਗੁਰੂ ਨੇ ਉਹਨਾਂ ਨੇ ਸਾਨੂੰ ਸੇਧ ਦੇਣੀ ਆ ਉਹਨਾਂ ਦੇ ਮੁਤਾਬਕ ਹੀ ਅਸੀਂ ਸਾਰਾ ਕੁਝ ਸਿੱਖਣਾ ਮੈਂ ਕੋਈ ਬਿਨਾ ਉਸ ਤੋਂ ਜਿਹੜੀ ਮਾਫੀ ਮੰਗਦਾ ਕਿਉਂਕਿ ਉਹ ਸਾਡੇ ਬਹੁਤ ਸਤਿਕਾਰਯੋਗ ਨੇ ਸੋ ਸਾਰੇ ਪੰਜਾਬ ਦੇ ਜਿੰਨੇ ਵੀ ਅਧਿਆਪਕ ਨੇ ਸਭ ਤੋਂ ਹੀ ਮੈਂ ਮਾਫੀ ਮੰਗਦਾ ਕੋਈ ਅਜਿਹੀ ਗੱਲਬਾਤ ਨਹੀਂ ਹੋਣੀ ਸਾਡੇ ਮਨ 'ਚ ਕੋਈ ਨਹੀਂ ਜਿਹੜਾ ਮੈਂ ਸਕੂਚ ਗਿਆ ਤੀ ਜੇ ਕਿਸੇ ਅਧਿਆਪਕ ਨੂੰ ਕੋਈ ਲੱਗਿਆ ਕਿ ਕੋਈ ਗਲਤ ਗੱਲ ਕਹੀ ਤਾਂ ਮੈਂ ਉਹਦੇ ਵਾਸਤੇ ਸਭ ਤੋਂ ਮਾਫੀ ਮੰਗਦਾ ਕਿਉਂਕਿ ਟੀਚਰ ਨੇ ਜਿਹੜੇ ਸਾਡੇ ਗੁਰੂ ਨੇ ਉਹਨਾਂ ਨੇ ਸਾਨੂੰ ਸੇਧ ਦੇਣੀ ਆ ਉਹਨਾਂ ਦੇ ਮੁਤਾਬਕ ਹੀ ਅਸੀਂ ਸਾਰਾ ਕੁਝ ਸਿੱਖਣਾ ਮੈਂ ਕੋਈ ਬਿਨਾ ਉਸ ਤੋਂ ਜਿਹੜੀ ਮਾਫੀ ਮੰਗਦਾ ਕਿਉਂਕਿ ਉਹ ਸਾਡੇ ਬਹੁਤ ਸਤਿਕਾਰਯੋਗ ਨੇ ਸੋ ਸਾਰੇ ਪੰਜਾਬ ਦੇ ਜਿੰਨੇ ਵੀ ਅਧਿਆਪਕ ਨੇ ਸਭ ਤੋਂ ਹੀ ਮੈਂ ਮਾਫੀ ਮੰਗਦਾ ਕੋਈ ਅਜਿਹੀ ਗੱਲਬਾਤ ਨਹੀਂ ਹੋਰੇ ਮਨ ਤੇ ਕੋਈ ਨਹੀਂ ਜਿਹੜਾ ਮੈਂ ਸਕੂਚ ਗਿਆ ਤੀ ਜੇ ਕਿਸੇ ਅਧਿਆਪਕ ਨੂੰ ਕੋਈ ਲੱਗਿਆ ਕਿ ਕੋਈ ਗਲਤ ਗੱਲ ਕਹੀ ਤਾਂ ਮੈਂ ਉਹਦੇ ਵਾਸਤੇ ਸਭ ਤੋਂ ਮਾਫੀ ਮੰਗਦਾ ਕਿਉਂਕਿ ਟੀਚਰ ਨੇ ਜਿਹੜੇ ਸਾਡੇ ਗੁਰੂ ਨੇ ਉਹਨਾਂ ਨੇ ਸਾਨੂੰ ਸੇਧ ਦੇਣੀ ਆ ਉਹਨਾਂ ਦੇ ਮੁਤਾਬਕ ਹੀ ਅਸੀਂ ਸਾਰਾ ਕੁਝ ਸਿੱਖਣਾ ਮੈਂ ਕੋਈ ਬਿਨਾ ਉਸ ਤੋਂ ਮੇਰੀ ਮਾਫੀ ਮੰਗਦਾ ਕਿਉਂਕਿ ਉਹ ਸਾਡੇ ਬਹੁਤ ਸਤਿਕਾਰਯੋਗ ਨੇ ਸੋ ਸਾਰੇ ਪੰਜਾਬ ਦੇ ਜਿੰਨੇ ਵੀ ਅਧਿਆਪਕ ਨੇ ਸਭ ਤੋਂ ਹੀ ਮੈਂ ਮਾਫੀ ਮੰਗਦਾ ਕੋਈ ਅਜਿਹੀ ਗੱਲਬਾਤ ਨਹੀਂ ਹੋਣੀ ਸਾਡੇ ਮਨ 'ਚ ਕੋਈ ਨਹੀਂ ਜਿਹੜਾ ਮੈਂ ਸਪੂਚ ਗਿਆ ਸੀ ਜੇ ਕਿਸੇ ਅਧਿਆਪਕ ਨੂੰ ਕੋਈ ਲੱਗਿਆ ਕਿ ਕੋਈ ਗਲਤ ਗੱਲ ਕਹੀ ਤਾਂ ਮੈਂ ਉਹਦੇ ਵਾਸਤੇ ਸਭ ਤੋਂ ਮਾਫੀ ਮੰਗਦਾ ਕਿਉਂਕਿ ਟੀਚਰ ਨੇ ਜਿਹੜੇ ਸਾਡੇ ਗੁਰੂ ਨੇ ਉਹਨਾਂ ਨੇ ਸਾਨੂੰ ਸੇਧ ਦੇਣੀ ਆ ਉਹਨਾਂ ਦੇ ਮੁਤਾਬਕ ਹੀ ਅਸੀਂ ਸਾਰਾ ਕੁਝ ਸਿੱਖਣਾ ਮੈਂ ਕੋਈ ਬਿਨਾ ਉਸ ਤੋਂ ਜਿਹੜੀ ਮਾਫੀ ਮੰਗਦਾ ਕਿਉਂਕਿ ਉਹ ਸਾਡੇ ਬਹੁਤ ਸਤਿਕਾਰਯੋਗ ਨੇ ਸੋ ਸਾਰੇ ਪੰਜਾਬ ਦੇ ਜਿੰਨੇ ਵੀ ਅਧਿਆਪਕ ਨੇ ਸਭ ਤੋਂ ਹੀ ਮੈਂ ਮਾਫੀ ਮੰਗਦਾ ਕੋਈ ਅਜਿਹੀ ਗੱਲਬਾਤ ਨਹੀਂ ਹੋੜੇ ਮਨ ਤੇ ਕੋਈ ਜਿਹੜਾ ਮੈਂ ਸਕੂਚ ਗਿਆ ਸੀ ਜੇ ਕਿਸੇ ਅਧਿਆਪਕ ਨੂੰ ਕੋਈ ਲੱਗਿਆ ਕਿ ਕੋਈ ਗਲਤ ਗੱਲ ਕਹੀ ਤਾਂ ਮੈਂ ਉਹਦੇ ਵਾਸਤੇ ਸਭ ਤੋਂ ਮਾਫੀ ਮੰਗਦਾ ਕਿਉਂਕਿ ਟੀਚਰ ਨੇ ਜਿਹੜੇ ਸਾਡੇ ਗੁਰੂ ਨੇ ਉਹਨਾਂ ਨੇ ਸਾਨੂੰ ਸੇਧ ਦੇਣੀ ਆ ਉਹਨਾਂ ਦੇ ਮੁਤਾਬਕ ਹੀ ਅਸੀਂ ਸਾਰਾ ਕੁਝ ਸਿੱਖਣਾ ਮੈਂ ਕੋਈ ਬਿਨਾ ਉਸ ਤੋਂ ਇਹ ਮਾਫੀ ਮੰਗਦਾ ਕਿਉਂਕਿ ਉਹ ਸਾਡੇ ਬਹੁਤ ਸਤਿਕਾਰਯੋਗ ਨੇ ਸੋ ਸਾਰੇ ਪੰਜਾਬ ਦੇ ਜਿੰਨੇ ਵੀ ਅਧਿਆਪਕ ਨੇ ਸਭ ਤੋਂ ਹੀ ਮੈਂ ਮਾਫੀ ਮੰਗਦਾ ਕੋਈ ਅਜਿਹੀ ਗੱਲਬਾਤ ਨਹੀਂ ਹੋਣੀ ਸਾਡੇ ਮਨ ਤੇ ਕੋਈ ਜਿਹੜਾ ਮੈਂ ਸਕੂਚ ਗਿਆ ਤੀ ਜੇ ਕਿਸੇ ਅਧਿਆਪਕ ਨੂੰ ਕੋਈ ਲੱਗਿਆ ਕਿ ਕੋਈ ਗਲਤ ਗੱਲ ਕਹੀ ਤਾਂ ਮੈਂ ਉਹਦੇ ਵਾਸਤੇ ਸਭ ਤੋਂ ਮਾਫੀ ਮੰਗਦਾ ਕਿਉਂਕਿ ਟੀਚਰ ਨੇ ਜਿਹੜੇ ਸਾਡੇ ਗੁਰੂ ਨੇ ਉਹਨਾਂ ਨੇ ਸਾਨੂੰ ਸੇਧ ਦੇਣੀ ਆ ਉਹਨਾਂ ਦੇ ਮੁਤਾਬਕ ਹੀ ਅਸੀਂ ਸਾਰਾ ਕੁਝ ਸਿੱਖਣਾ ਮੈਂ ਕੋਈ ਬਿਨਾ ਉਸ ਤੋਂ ਮੇਰੀ ਮਾਫੀ ਮੰਗਦਾ ਕਿਉਂਕਿ ਉਹ ਸਾਡੇ ਬਹੁਤ ਸਤਿਕਾਰਯੋਗ ਨੇ ਸੋ ਸਾਰੇ ਪੰਜਾਬ ਦੇ ਜਿੰਨੇ ਵੀ ਅਧਿਆਪਕ ਨੇ ਸਭ ਤੋਂ ਹੀ ਮੈਂ ਮਾਫੀ ਮੰਗਦਾ ਕੋਈ ਅਜਿਹੀ ਗੱਲਬਾਤ ਨਹੀਂ ਹੋਣੀ